ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਇਹ ਰਚਨਾ ਉਹਨਾਂ ਮਹਾਨ ਸੂਰਬੀਰ ਸ਼ਹੀਦਾਂ ਯੋਧਿਆਂ ਨੂੰ ਸਮਰਪਿਤ ਹੈ, ਜੋ ਆਪਣੀ ਸਾਰੀ ਜ਼ਿੰਦਗੀ ਦਾਅ ਤੇ ਲਾ ਕੇ ਦੂਸਰਿਆਂ ਦੀ ਸੇਵਾ ਕਰਦੇ ਰਹੇ। ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਕਰਕੇ ਲੱਗੀਆਂ ਹੋਈਆਂ ਤਸਵੀਰਾਂ ਬੋਲਦੀਆਂ ਨੇ। ਇਸ ਲਿਖਤ ਵਿੱਚ ਵੀ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਆਪ ਇਸ ਦੁਨੀਆ ਤੋਂ ਚਲੇ ਗਏ ਨੇ, ਪਰ ਉਹਨਾਂ ਦੀਆਂ ਨਿਵੇਕਲੀਆਂ ਪਹਿਲ ਕਦਮੀਆਂ ਅੱਗੇ ਆ ਕੇ ਬੋਲਦੀਆਂ ਨੇ। ਸੋ ਆਪਾਂ ਇਸ ਲਿਖਤ ਦੇ ਜ਼ਰੀਏ ਵਿਚਾਰਦੇ ਤੇ ਸੁਣਦੇ ਹਾਂ। ਚੰਗਾ ਭਾਵੇਂ ਮਾੜਾ ਬੰਦਾ ਦੁਨੀਆ ਛੱਡ ਜਾਵੇ, ਆਪਣੇ ਹੱਥੀਂ ਕੰਮ ਕਈਆਂ ਦੇ ਜਾਂਦਾ ਕੱਢ ਜਾਵੇ। ਚੰਗਾ ਭਾਵੇਂ ਮਾੜਾ ਬੰਦਾ ਦੁਨੀਆ ਛੱਡ ਜਾਵੇ, ਆਪਣੇ ਹੱਥੀਂ ਕੰਮ ਕਈਆਂ ਦੇ ਜਾਂਦਾ ਕੱਢ ਜਾਵੇ। ਕੰਧਾਂ ਦੇ ਕੋਲ ਖੜ੍ਹ ਕੇ ਗੱਲਾਂ ਕਰਦੇ ਰੋਲਦੀਆਂ, ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਅੱਗੇ ਹੈ ਜੀ, ਦੁਖੀਆਂ ਦੇ ਲਈ ਆਣ ਖਲੋਂਦੇ ਕੌਡੀ ਕੋਲ ਨਾ ਹੁੰਦੀ, ਟਾਵਾਂ ਟੱਲਾ ਜਿਗਰਾ ਜਿਹੜਾ ਦੁੱਖਾਂ ਨੂੰ ਜਾਵੇ ਗੁੰਦੀ। ਦੁਖੀਆਂ ਦੇ ਲਈ ਆਣ ਖਲੋਂਦੇ ਕੌਡੀ ਕੋਲ ਨਾ ਹੁੰਦੀ, ਟਾਵਾਂ ਟੱਲਾ ਜਿਗਰਾ ਜਿਹੜਾ ਦੁੱਖਾਂ ਨੂੰ ਜਾਵੇ ਗੁੰਦੀ। ਅਫਸਰ ਕੋਈ ਵੀ ਆ ਜੇ, ਜ਼ਮੀਰਾਂ ਕਦੇ ਨਾ ਡੋਲਦੀਆਂ, ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਘਸ ਜਾਂਦੇ ਨੇ ਜੁੱਤੇ ਮੁੱਲ ਕੋਈ ਫੇਰ ਵੀ ਪਾਉਂਦਾ ਨਾ, ਖੁਦ ਨੂੰ ਕੁਝ ਵੀ ਹੋ ਜੇ ਪਰ ਉਹ ਹੱਥ ਲਵਾਉਂਦਾ ਨਾ। ਘਸ ਜਾਂਦੇ ਨੇ ਜੁੱਤੇ ਮੁੱਲ ਵੀ ਕੋਈ ਪਾਉਂਦਾ ਨਾ, ਖੁਦ ਨੂੰ ਕੁਝ ਵੀ ਹੋ ਜੇ ਪਰ ਉਹ ਹੱਥ ਲਵਾਉਂਦਾ ਨਾ। ਐਵੇਂ ਗੱਲਾਂ ਨਹੀਂ ਹੁੰਦੀਆਂ ਕਾਲੀ ਮਿੱਠੀ ਕੋਇਲ ਦੀਆਂ, ਤੁਰ ਜਾਂਦੇ ਨੇ ਜੱਗ ਤੇ ਫਿਰ ਤਸਵੀਰਾਂ ਬੋਲਦੀਆਂ। ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਯਾਦ ਅਜੇ ਵੀ ਕਰਦੀ ਦੁਨੀਆ ਬਾਬੇ ਨਾਨਕ ਨੂੰ, ਸੱਚ ਦਾ ਹੋਕਾ ਦਿੱਤਾ ਜਿਨ੍ਹਾਂ ਨੇ ਪੂਰੀ ਖਾਲਕ ਨੂੰ। ਯਾਦ ਅਜੇ ਵੀ ਕਰਦੀ ਦੁਨੀਆ ਬਾਬੇ ਨਾਨਕ ਨੂੰ, ਸੱਚ ਦਾ ਹੋਕਾ ਦਿੱਤਾ ਜਿਨ੍ਹਾਂ ਨੇ ਪੂਰੀ ਖਾਲਕ ਨੂੰ। ਕੌਮਾਂ ਉਹੀ ਚੰਗੀਆਂ ਜੋ ਇਤਿਹਾਸ ਫਰੋਲਦੀਆਂ, ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਨੰਬਰ ਜੀਵਣਾ ਆ ਜਾਣਾ ਲੈਨ ਬਹੁਤੀ ਵੱਡੀ ਨਹੀਂ, ਭੂੰਦੜ ਪਿੰਡ ਜੇ ਛੱਡਤਾ ਬਚਣੀ ਇੱਕ ਵੀ ਹੱਡੀ ਨਹੀਂ। ਨੰਬਰ ਜੀਵਣਾ ਆ ਜਾਣਾ ਲੈਨ ਬਹੁਤੀ ਵੱਡੀ ਨਹੀਂ, ਭੂੰਦੜ ਪਿੰਡ ਜੇ ਛੱਡਤਾ, ਬਚਣੀ ਇੱਕ ਵੀ ਹੱਡੀ ਨਹੀਂ। ਰਾਖ ਦੀ ਮਿੱਟੀ ਬਣ ਕੇ ਨਾ ਫਿਰ ਹੱਡੀਆਂ ਬੋਲਦੀਆਂ, ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ, ਤੁਰ ਜਾਂਦੇ ਨੇ ਜੱਗ ਤੋਂ ਫਿਰ ਤਸਵੀਰਾਂ ਬੋਲਦੀਆਂ। ਸੋ ਦੋਸਤੋ, ਇਸ ਤਰ੍ਹਾਂ ਦੇ ਮਹਾਨ ਵਿਅਕਤੀ ਗਿਣਤੀ ਬਹੁਤ ਘੱਟ ਵਿੱਚ ਹੁੰਦੇ ਨੇ ਤੇ ਸੋ ਆਪਾਂ ਵੀ ਆਪਣੇ ਸਮਾਜ ਵਿੱਚ ਚੰਗੇ ਵਿਚਾਰਾਂ ਨੂੰ ਉਜਾਗਰ ਕਰੀਏ, ਕਿਉਂਕਿ ਇਸ ਸੰਸਾਰ ਵਿੱਚ ਕਿਸੇ ਵੀ ਵਿਅਕਤੀ ਨੇ ਸਦਾ ਨਹੀਂ ਰਹਿਣਾ, ਨਾ ਹੀ ਕੋਈ ਕਿਸੇ ਨੂੰ ਯਾਦ ਕਰਦਾ ਹੈ, ਪਰ ਉਸ ਦੇ ਕੀਤੇ ਹੋਏ ਚੰਗੇ ਕਾਰਜਾਂ ਉਸ ਦੀ ਯਾਦ ਨੂੰ ਤਾਜ਼ਾ ਕਰਦੇ ਨੇ। ਸੋ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਕਰਕੇ ਕਮੈਂਟ ਰਾਹੀਂ ਸੁਝਾਅ ਜ਼ਰੂਰ ਦਿਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਵਿੱਚ ਸੁਧਾਰ ਕਰ ਸਕੀਏ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।